God bless.
Thank you.
Madam, ਅੱਜ ਤੁਸੀਂ ਨਗਰ ਕੌਂਸਲ ਦੇ ਪ੍ਰਧਾਨਗੀ ਦੀ ਕੁਰਸੀ ਤੇ ਬੈਠ ਚੁੱਕੇ ਹੋ।
ਹਾਂਜੀ।
ਕਿਹੜੇ ਕੰਮ ਪਹਿਲਾਂ ਤੁਹਾਡੀ ਨਿਗਾਹ 'ਚ ਹੋਣਗੇ ਵੀ ਜਿਹੜੇ ਤੁਸੀਂ ਕਰੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਤੁਸੀਂ ਇੰਨਾ ਟਾਈਮ ਸਾਡੇ ਲਈ ਵੇਟ ਵੀ ਕੀਤਾ, ਸਾਡੇ ਲਈ ਟਾਈਮ ਵੀ ਕੱਢਿਆ। ਫਿਰ ਉਸ ਤੋਂ ਬਾਅਦ ਮੈਂ ਆਮ ਆਦਮੀ ਪਾਰਟੀ ਦੇ ਮੈਂਬਰ ਪ੍ਰਧਾਨ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਅਮਨਦੀਪ ਅਰੋੜਾ, ਕੱਕੜ ਬੈਂਸ ਸਾਹਿਬ ਤੇ ਐਮਐਲਏ ਸਾਹਿਬ, ਰਿਸਪੈਕਟਡ ਸਾਡੇ ਐਮਐਲਏ ਸਾਹਿਬ ਤੇ ਮੇਰੇ ਸਾਰੇ ਜਿਹੜੇ ਐਮਸੀ ਭੈਣ ਭਾਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜ਼ਿਆਦਾ ਨਾ ਬੋਲਦੇ ਹੋਏ, ਨਾ ਮੈਨੂੰ ਜ਼ਿਆਦਾ ਬੋਲਣਾ ਆਉਣਾ ਹੈ, ਤੇ ਬਸ ਮੈਂ ਇਹ ਕਹੂੰਗੀ ਕਿ ਮੈਂ ਤੁਹਾਡੇ ਸਾਰੇ ਭੈਣ ਭਾਈਆਂ ਦੀ ਹੈਲਪ ਦੇ ਨਾਲ ਆਪਣੇ ਸ਼ਹਿਰ ਦਾ ਵਿਕਾਸ ਕਰੂੰਗੀ। ਜਿੱਥੋਂ ਤੱਕ ਹੋ ਸਕਿਆ ਮੈਂ ਪੂਰੀ ਇਮਾਨਦਾਰੀ ਤੇ ਵਫਾਦਾਰੀ ਨਾਲ ਤੁਹਾਡੇ ਸਾਰਿਆਂ ਦੇ ਨਾਲ ਤੁਰੂੰਗੀ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਅ, ਤੁਹਾਨੂੰ ਇੰਤਜ਼ਾਰ ਕਰਨਾ ਪਿਆ। ਉਸ ਤੋਂ ਬਾਅਦ ਮੈਂ ਇਸ ਜ਼ਿੰਮੇਵਾਰੀ ਲਈ ਸਾਡੇ ਪਾਰਟੀ ਸੁਪਰੀਮੋ ਕੇਜਰੀਵਾਲ ਸਾਹਿਬ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜੀ ਦਾ ਤੇ ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਹਰਜੋਤ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਜ਼ਿੰਮੇਵਾਰੀ ਲਈ। ਤੇ ਆਪਣੇ ਸ- ਸਭ ਤੋਂ ਜ਼ਿਆਦਾ ਧੰਨਵਾਦ ਸਤਿਕਾਰਯੋਗ ਐਮਐਲਏ ਸਾਹਿਬ ਦਾ ਜੀ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ, ਤੇ ਸਮੂਹ ਮੈਂਬਰਾਂ ਦਾ ਕਰਦਾ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਦਿੱਤੀ ਆ। ਜਿਹੜੇ ਕੰਮਾਂ ਦੀ ਗੱਲ ਆ, ਅਸੀਂ ਇਹ- ਇਸ ਕੁਰਸੀ ਤੇ ਬੈਠਣ ਤੋਂ ਪਹਿਲਾਂ ਵੀ ਇੱਕ ਟੀਮ ਦੀ ਤਰ੍ਹਾਂ, ਪਰਿਵਾਰ ਦੀ ਤਰ੍ਹਾਂ ਸਾਰੇ ਸ਼ਹਿਰ ਨੂੰ ਪਹਿਲਾਂ ਵੀ ਅ, ਪੂਰਾ ਕਰ ਰਹੇ ਹਾਂ ਕੰਮ ਕਾਰ। ਬਾਕੀ ਜੋ ਵੀ ਹੁਣ ਹੋਊਗਾ, ਕੋਈ ਚੁਣੌਤੀਆਂ ਹੋਣਗੀਆਂ, ਕੋਈ ਚੁਣੌਤੀ ਵਾਲੀ ਗੱਲ ਨਹੀਂ ਹੁੰਦੀ ਕਿ ਪਰਿਵਾਰ ਤੌਰ ਤੇ ਕੰਮ ਕਰਨਾ, ਇਕੱਠੇ ਹੋ ਕੰਮ ਕਰਨਾ, ਕੋਈ ਚੁਣੌਤੀ ਨਹੀਂ ਹੁੰਦੀ ਗੀ।
ਜੀ, ਕੋਈ ਸੰਦੇਸ਼ ਸ਼ਹਿਰ ਵਾਸੀਆਂ ਨੂੰ ਜਿਹਨਾਂ ਤੁਹਾਨੂੰ ਤੁਹਾਡੇ ਤੇ ਭਰੋਸਾ ਕੀਤਾ ਅੱਜ ਵਾਈਸ ਪ੍ਰਧਾਨ ਬਣੇ?
ਸ਼ਹਿਰ ਵਾਸੀਆਂ ਲਈ ਇਹੀ ਸੰਦੇਸ਼ ਆ ਜੀ, ਅ, ਸਾਡੇ ਨਾਲ ਜੋ ਵੀ ਪਰਿਵਾਰਕ ਤੌਰ ਤੇ ਸਾਨੂੰ ਦੱਸ ਕੇ ਜੋ ਵੀ ਕ- ਅ, ਕੋਈ ਰਹਿੰਦਾ ਅਧੂਰਾ ਕੰਮ ਆ, ਜਿਵੇਂ ਕੋਈ ਪਾਰਕ ਦਾ, ਪਾਰਕਿੰਗ ਦਾ, ਸਾਨੂੰ ਦੱਸ ਕੇ ਸਹਿਯੋਗ ਦਿੱਤਾ ਜਾਵੇ, ਅਸੀਂ ਉਹ ਸਾਰੇ ਕੰਮ ਕਰ ਰਹਿੰਦੇ ਕੰਮ ਕਰਾਵਾਂਗੇ।
ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਦੂਜੇ ਨੰਬਰ ਤੇ ਤੁਸੀਂ ਜਿੰਨੇ ਵੀ ਮੇਰੇ ਮੀਡੀਆ ਕਰਮੀ ਭਰਾ, ਪੱਤਰਕਾਰ ਸਾਹਿਬ, ਸਾਰੇ ਚੈਨਲਾਂ ਤੋਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਤੁਹਾਡੀ ਵੇਟ ਕਰਵਾਈ। ਤੀਜੇ ਨੰਬਰ ਤੇ ਮੈਂ ਧੰਨਵਾਦ ਕਰਦਾ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਨਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਨਾਲ ਪੰਜਾਬ ਦੇ ਪ੍ਰਧਾਨ, ਵਰਕਿੰਗ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਨਾਲ ਹੀ ਸਾਡੇ ਜਿਹੜੀ ਬਾਘਾ ਪੁਰਾਣਾ ਨਗਰ ਕੌਂਸਲ ਦੇ ਜਿਹੜੇ ਇੰਚਾਰਜ ਸੀ ਸ਼੍ਰੀ ਹਰਜੋਤ ਬੈਂਸ ਜੀ, ਉਹਨਾਂ ਦਾ ਵੀ, ਤੇ ਸਾਡੇ ਲੋਕ ਸਭਾ ਇੰਚਾਰਜ ਅਮਨ ਮੋਹੀ ਜੀ ਦਾ, ਇਹਨਾਂ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦੇ ਹਾਂ।
ਜਿਹੜੀ ਅੱਜ ਨਗਰ ਕੌਂਸਲ ਦੇ ਵਿੱਚ ਲਗਭਗ ਪਿਛਲੇ ਦਿਨੀ ਪੰਦਰਾਂ ਦੇ ਪੰਦਰਾਂ ਜਿਹੜੇ ਐਮਸੀ ਸੀ, ਉਹ ਆਮ ਆਦਮੀ ਪਾਰਟੀ ਦੇ ਬਣੇ ਸੀਗੇ। ਅਸੀਂ ਅੱਜ ਦੀ ਤਰੀਕ ਪੰਦਰਾਂ ਤਰੀਕ, ਜਿਹਦੇ ਵਿੱਚ ਸਾਡੇ ਐਸਡੀਐਮ ਸਾਹਿਬ ਸਿੱਧੂ ਸਾਹਿਬ, ਸਾਡੇ ਤੂਰ ਸਾਹਿਬ ਈਓ ਸਾਹਿਬ ਤੇ ਸਾਡੇ ਭੀਮ ਸੈਨ ਜੀ ਤਹਿਸੀਲਦਾਰ ਸਾਹਿਬ, ਇਹ ਜਿਹੜੇ ਆਫੀਸਰ ਸੀਗੇ, ਜਿਹੜੇ ਅੱਜ ਦੀ ਜਿਹੜੀ ਚੋਣ ਹੋਈ ਆ, ਐਸਡੀਐਮ ਸਾਹਿਬ ਉਸ ਚੋਣ ਦੇ ਇੰਚਾਰਜ ਰਹੇ ਨੇ ਤੇ ਮਿਊਨਸੀਪਲ ਐਕਟ ਚੌਵੀ ਇੱਕ ਦੇ ਅਧੀਨ ਜਿਹੜੀ ਇਹ ਚੋਣ ਹੋਈ ਆ, ਉਹਦੇ ਵਿੱਚ ਮੈਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਸਾਰੀ ਚੋਣ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਇਤਫਾਕ ਦੇ ਨਾਲ, ਸ਼ਾਂਤੀ ਦੇ ਨਾਲ ਤੇ ਸਰਬਸੰਮਤੀ ਦੇ ਨਾਲ ਹੋਈ ਆ। ਇਹਦੇ ਵਿੱਚੋਂ ਜਦੋਂ ਹੀ ਸਾਡੀ ਪ੍ਰੋਸੀਡਿੰਗ ਸਟਾਰਟ ਹੋਈ ਤਾਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਦੇ ਪ੍ਰਧਾਨ, ਜਿਹੜੇ ਸਾਡੇ ਪਾਰਟੀ ਦੇ ਪੁਰਾਣੇ ਲੀਡਰ ਨੇ, ਦੋਸਤ ਵੀ ਨੇ, ਗੁਰਪ੍ਰੀਤ ਮਚੰਦਾ ਜੀ, ਉਹਨਾਂ ਨੇ ਉੱਠ ਕੇ ਪ੍ਰਧਾਨਗੀ ਦੇ ਵਾਸਤੇ ਸਾਡੇ ਮੇਰੇ ਸਤਿਕਾਰਯੋਗ ਆਂਟੀ ਸੋਨੀਆ ਰਾਣੀ, ਉਹਨਾਂ ਦਾ ਨਾਮ ਰੱਖਿਆ ਸਾਰੇ ਐਮਸੀਆਂ ਦੇ ਸਾਹਮਣੇ ਤੇ ਤਰੁਣ ਜੀ ਨੇ, ਤਰੁਣ ਗੋਇਲ ਜੀ ਨੇ ਉਹਨਾਂ ਦੇ ਨਾਂ ਤੇ ਤਸਦੀਕ ਕੀਤੀ ਤੇ ਸਾਡੇ ਸਾਰੇ ਦੇ ਸਾਰੇ ਪੰਦਰਾਂ ਦੇ ਪੰਦਰਾਂ ਜਿਹੜੇ ਐਮਸੀ ਨੇ, ਮੈਂਬਰਾਂ ਨੇ, ਉਹਨਾਂ ਨੇ ਹੱਥ ਖੜੇ ਕਰਕੇ ਉਸ ਨਾਮ ਤੇ ਸਹਿਮਤੀ ਦਿੱਤੀ ਆ। ਤੇ ਮੈਨੂੰ ਲੱਗਦਾ ਇਹ ਪਹਿਲੀ ਵਾਰ ਹੋਇਆ ਕਿ ਸਾਰੇ ਦੇ ਸਾਰੇ ਮੈਂਬਰ, ਮੇਰੀ ਵੀ ਵੋਟ ਸੀ ਪਰ ਮੇਰੀ ਵੋਟ ਅਸੀਂ ਸਾਰੇ ਸਹਿਮਤ ਹੋ ਕੇ ਸਾਰਿਆਂ ਨੇ ਸੋਲਾਂ ਦੇ ਸੋਲਾਂ ਮੈਂਬਰਾਂ ਨੇ, ਤਾਂ ਅਸੀਂ ਸਰਬਸੰਮਤੀ ਦੇ ਨਾਲ ਜਿਹੜੇ ਸ਼ਹਿਰ ਦੇ ਪ੍ਰਧਾਨ ਨੇ ਨਗਰ ਕੌਂਸਲ ਦੇ, ਉਹ ਅੱਜ ਤੋਂ ਸ਼ਹਿਰ ਦੇ ਪ੍ਰਧਾਨ ਸੋਨੀਆ ਰਾਣੀ ਜੀ ਨੇ, ਜਿਹੜੇ ਕਿ ਪਵਨ ਗੁਪਤਾ ਜੀ ਸਾਡੇ ਸਤਿਕਾਰਯੋਗ ਅੰਕਲ ਨੇ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਪਾਰਟੀ ਦੇ ਅਹੁਦੇਦਾਰ ਵੀ ਨੇ ਤੇ ਟ੍ਰੇਡ ਵਿੰਗ ਦੇ ਵਿੱਚ ਸਾਡੀ ਪਾਰਟੀ ਦੇ ਅਫੀਸ਼ੀਅਲ ਅਹੁਦੇਦਾਰ ਨੇ। ਉਹਨਾਂ ਕੋਲ ਪਿਛਲੇ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਦਾ ਟ੍ਰੇਡ ਵਿੰਗ ਦਾ ਬਾਘੇ ਪੁਰਾਣੇ ਦਾ ਅਹੁਦਾ ਵੀ ਆ, ਤਾਂ ਅਸੀਂ ਉਹਨਾਂ ਨੂੰ ਚੁਣਿਆ ਪ੍ਰਧਾਨਗੀ ਦੇ ਵਾਸਤੇ ਤੇ ਮੈਂ ਪ੍ਰਧਾਨ ਜੀ ਨੂੰ ਵਧਾਈ ਵੀ ਦਿੰਦਾ। ਉਸ ਤੋਂ ਬਾਅਦ ਜਦੋਂ ਸੈਕੰਡ ਵਾਈਸ ਪ੍ਰਧਾਨ ਨਗਰ ਕੌਂਸਲ ਬਾਘਾ ਪੁਰਾਣਾ ਦੀ ਚੋਣ ਵਾਸਤੇ ਮਨਦੀਪ ਕੱਕੜ ਜੀ, ਜਿਹੜੇ ਵਾਰਡ ਨੰਬਰ ਛੇ ਤੋਂ ਸਾਡੇ ਐਮਸੀ ਸੀ, ਉਹਨਾਂ ਨੇ ਰਣਜੀਤ ਸਿੰਘ ਬਰਾੜ, ਜਿਨ੍ਹਾਂ ਨੇ ਜਿਹੜਾ ਪੂਰਾ ਇਲੈਕਸ਼ਨ ਦਾ ਪ੍ਰੋਸੈਸ ਚੱਲਿਆ ਤੇ ਪਿਛਲੇ ਜਦੋਂ ਤੋਂ ਆਮ ਆਦਮੀ ਪਾਰਟੀ ਸ਼ੁਰੂ ਹੋਈ ਆ, ਜਦੋਂ ਤੋਂ ਆਮ ਆਦਮੀ ਪਾਰਟੀ ਸਟਾਰਟ ਹੋਈ ਆ, ਉਦੋਂ ਤੋਂ ਹੀ ਆਮ ਆਦਮੀ ਪਾਰਟੀ ਦੇ ਨਾਲ ਨੇ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਆ, ਸ਼ਹਿਰ ਦੇ ਕੰਮਾਂ ਵਾਸਤੇ ਤਤਪਰ ਰਹਿੰਦੇ ਨੇ। ਤਾਂ ਮਨਦੀਪ ਕੱਕੜ ਜੀ ਨੇ ਰਣਜੀਤ ਸਿੰਘ ਬਰਾੜ ਦਾ ਨਾਮ, ਰਣਜੀਤ ਸਿੰਘ ਬਰਾੜ ਜਿਹੜੇ ਦੋ ਨੰਬਰ ਵਾਰਡ ਤੋਂ ਐਮਸੀ ਨੇ, ਤਾਂ ਮਨਦੀਪ ਜੀ ਨੇ ਉਹਨਾਂ ਦਾ ਨਾਮ ਸਾਹਮਣੇ ਲੈ ਕੇ ਆਂਦਾ ਤੇ ਸਾਡੇ ਪੰਦਰਾਂ ਨੰਬਰ ਵਾਰਡ ਤੋਂ ਸਾਡੇ ਐਮਸੀ ਪਿਰਥੀ ਜੀ, ਪਿਰਥੀ ਸਿੰਘ ਜੀ, ਉਹਨਾਂ ਨੇ ਉਹਨਾਂ ਦੇ ਨਾਮ ਤੇ ਤਸਦੀਕ ਕਰਕੇ ਫਿਰ ਸਾਡੇ ਸਾਰੇ ਹਾਊਸ ਦੇ ਸਾਰੇ ਦੇ ਸਾਰੇ ਮੈਂਬਰਾਂ ਨੇ ਆਪਣੇ ਹੱਥ ਖੜੇ ਕਰਕੇ, ਜਿਹੜਾ ਕਿ ਆਪਣੇ ਪਾਰਟ ਆਫ ਸਿਸਟਮ ਆ, ਜਿਹੜਾ ਕਿ ਕਾਨੂੰਨ ਕਹਿੰਦਾ ਵੀ ਤੁਸੀਂ ਹੱਥ ਖੜੇ ਕਰਕੇ VOTING ਕਰਨੀ ਆ, ਤਾਂ ਉਹਨਾਂ ਨੇ ਸਾਰਿਆਂ ਨੇ ਸਹਿਮਤੀ ਦੇ ਨਾਲ VOTING ਕਰਕੇ ਵਾਈਸ ਪ੍ਰਧਾਨ ਦੇ ਤੌਰ ਤੇ ਰਣਜੀਤ ਸਿੰਘ ਬਰਾੜ ਦਾ ਨਾਮ ਲੈ ਕੇ ਆਂਦਾ। ਇਹ ਜਿਹੜੀਆਂ ਦੋ ਸਾਡੀਆਂ ਅਹੁਦੇਦਾਰੀਆਂ ਹੋਈਆਂ ਨੇ, ਕਿਉਂਕਿ ਬਹੁਤ ਜ਼ਰੂਰੀ ਹੁੰਦੀਆਂ, ਇਹਨਾਂ ਵਾਸਤੇ ਮੈਂ ਦੋ ਚੀਜ਼ਾਂ ਤੁਹਾਨੂੰ ਕਹਿਣੀਆਂ ਚਾਹੁੰਦਾ। ਇੱਕ ਤਾਂ ਇਹ ਕਿ ਇਸ ਪੂਰੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਸਾਨੂੰ ਸਭ ਤੋਂ ਵੱਧ ਵੱਧ ਸਹਿਯੋਗ ਮਿਲਿਆ ਮੇਰੇ ਵੱਡੇ ਭਰਾ ਧਰਮਿੰਦਰ ਰਖੜਾ ਜੀ, ਸਾਡੇ ਬਲਾਕ ਇੰਚਾਰਜ ਗਗਨਦੀਪ ਚੱਡਾ ਤੇ ਗੌਰਵ ਖੁਰਾਣਾ ਜਿਹੜੇ ਸਾਡੇ ਬਲਾਕ ਦੇ ਇੰਚਾਰਜ ਨੇ, ਤੇ ਧਰਮਿੰਦਰ ਰਖੜਾ ਜੀ ਨੇ ਇਹ ਸਾਰੀ ਪ੍ਰੋਸੈਸ ਦੇ ਵਿੱਚ ਮੋਹਰੀ ਹੋ ਕੇ ਇੱਕ ਜ਼ਿੰਮੇਵਾਰੀ ਦੇ ਨਾਲ ਆਪਣੀ ਭੂਮਿਕਾ ਨਿਭਾਈ ਆ। ਤੇ ਉਸ ਤੋਂ ਬਾਅਦ ਸਾਡੇ ਸ਼ਹਿਰੀ ਪ੍ਰਧਾਨ ਮਨਚੰਦਾ ਜੀ, ਬਾਕੀ ਸਾਰੀ ਜਿੰਨੀ ਵੀ ਸਾਡੀ ਟੀਮ ਆ, ਸਾਰੀ ਟੀਮ ਨੇ ਬਹੁਤ ਵਧੀਆ ਤਾਲਮੇਲ ਦੇ ਨਾਲ ਇਹ ਜਿਹੜੀਆਂ ਅਹੁਦੇਦਾਰੀਆਂ ਇਹ ਹੋਈਆਂ ਨੇ। ਤੇ ਕਾਰਨ ਪੁੱਛਦੇ ਨੇ ਆਮ ਤੌਰ ਤੇ, ਤੁਹਾਡਾ ਵੀ ਸਵਾਲ ਹੋਊਗਾ ਵੀ ਕੀ ਕਾਰਨ ਨੇ, ਵੀ ਜੇ ਰਣਜੀਤ ਸਿੰਘ ਬਰਾੜ ਦੀ ਚੋਣ ਹੋਈ ਤਾਂ ਉਹਦੇ ਪਿੱਛੇ ਤੁਸੀਂ ਕੀ ਕੀ ਚੀਜ਼ਾਂ ਸਾਹਮਣੇ ਸੀਗੀਆਂ, ਜਾਂ ਸਾਡੇ ਆਂਟੀ ਜੀ ਸੋਨੀਆ ਰਾਣੀ ਜੀ ਦੀ ਚੋਣ ਹੋਈ, ਇਹਦੇ ਪਿੱਛੇ ਕੀ ਕੀ ਚੀਜ਼ਾਂ ਸੀਗੀਆਂ। ਮੈਂ ਤੁਹਾਨੂੰ ਦੋ ਚੀਜ਼ਾਂ ਕਲੀਅਰ ਕਰਨੀਆਂ ਚਾਹਣਾ। ਇੱਕ ਤਾਂ ਸਾਡੇ ਸਾਰੇ ਦੇ ਸਾਰੇ ਪੰਦਰਾਂ ਦੇ ਪੰਦਰਾਂ ਐਮਸੀ ਬੜੇ ਕਾਬਲ ਸੀ, ਹਰ ਇੱਕ ਐਮਸੀ ਪ੍ਰਧਾਨ ਬਣਨ ਦੀ ਵੀ ਸ਼ਮਤਾ ਰੱਖਦਾ, ਹਰ ਇੱਕ ਐਮਸੀ ਵਾਈਸ ਪ੍ਰਧਾਨ ਬਣਨ ਦੀ ਵੀ ਸ਼ਮਤਾ ਰੱਖਦਾ ਏ, ਕਿਉਂਕਿ ਸਾਰੇ ਬੇਦਾਗ ਨੇ, ਸਾਰੇ ਬਹੁਤ ਚੰਗੇ ਨੇ, ਮਿਹਨਤੀ ਨੇ। ਤੇ ਆਮ ਤੌਰ ਤੇ ਬਾਘੇ ਪੁਰਾਣੇ ਹਲਕੇ ਦੇ ਵਿੱਚ ਸਰਕਾਰ ਕੋਲ ਜਿਹੜੀ ਸਭ ਤੋਂ ਵੱਡੀ ਪੋਸਟ ਐਮਐਲਏ, ਉਸ ਤੋਂ ਬਾਅਦ ਨਗਰ ਕੌਂਸਲ ਦੇ ਪ੍ਰਧਾਨ, ਉਸ ਤੋਂ ਬਾਅਦ ਮਾਰਕੀਟ ਕਮੇਟੀ ਦਾ ਚੇਅਰਮੈਨ, ਉਸ ਤੋਂ ਬਾਅਦ ਬਲਾਕ ਸੰਮਤੀ ਦੇ ਚੇਅਰਮੈਨ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਜਿਹੜੀਆਂ ਇਹ ਪੰਜ ਪੋਸਟਾਂ ਅਫੀਸ਼ੀਅਲ ਪੋਸਟਾਂ ਹੁੰਦੀਆਂ ਨੇ, ਜਿਹੜੇ ਕਿ ਲੋਕਾਂ ਦੇ ਪੰਜ ਨੁਮਾਇੰਦੇ ਹੁੰਦੇ ਨੇ। ਉਹਦੇ ਵਿੱਚ ਬਾਘੇ ਪੁਰਾਣੇ ਐਮਐਲਏ ਦੀ ਚੋਣ ਪਹਿਲਾਂ ਹੋ ਗਈ ਆ, ਤੁਸੀਂ ਸਾਰੇ ਜਾਣਦੇ ਹੋ, ਤੇ ਹੁਣ ਸਾਡੇ ਕੋਲ ਨਗਰ ਕੌਂਸਲ ਸੀ ਤੇ ਅਸੀਂ ਸਾਰਿਆਂ ਨੇ ਇਹੀ ਸੋਚਿਆ ਵੀ ਆਪਾਂ ਬਲਾਕ ਸੰਮਤੀ ਦੇ ਚੇਅਰਮੈਨ ਵੀ ਕਿਉਂਕਿ ਬਲਾਕ ਸੰਮਤੀ ਪਿੰਡਾਂ ਦੀਆਂ ਪਿੰਡ ਪਿੰਡਾਂ ਚੋਂ ਲੱਗਦੇ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਪਿੰਡਾਂ ਦੀਆਂ ਪਿੰਡਾਂ ਚੋਂ ਲੱਗਦੇ ਨੇ, ਮਾਰਕੀਟ ਕਮੇਟੀ ਆ ਜਿਹੜੀ ਉਹ ਕਿਸਾਨਾਂ ਦੀ ਕਮੇਟੀ ਆ, ਜਿਹੜਾ ਉਹਦਾ ਚੇਅਰਮੈਨ ਲੱਗਦਾ ਉਹ ਵੀ ਪਿੰਡਾਂ ਚੋਂ ਲੱਗਦਾ। ਤਾਂ ਸਾਡੇ ਕੋਲ ਇੱਕੋ ਇੱਕ ਪੋਸਟ ਰਹਿ ਜਾਂਦੀ ਆ ਨਗਰ ਕੌਂਸਲ ਪ੍ਰਧਾਨਗੀ ਦੀ, ਸ਼ਹਿਰ ਦੀ ਪ੍ਰਧਾਨਗੀ ਦੀ। ਤਾਂ ਅਸੀਂ ਸਾਰਿਆਂ ਨੇ ਇਹ ਵਿਚਾਰ ਬਣਾਇਆ ਵੀ ਜਿਹੜੀ ਇਹ ਸ਼ਹਿਰ ਦੀ ਪ੍ਰਧਾਨਗੀ ਦੀ ਚੋਣ ਆ, ਉਹਦੇ ਵਾਸਤੇ ਜਿਸ ਵੀ ਆਪਾਂ ਮੈਂਬਰ ਸਾਹਿਬ ਦਾ ਪ੍ਰਧਾਨਗੀ ਲਈ ਨਾਮ ਲੈ ਕੇ ਆਉਣਾ, ਉਹ ਸ਼ਹਿਰ ਦਾ ਹੋਣਾ ਚਾਹੀਦਾ ਤੇ ਹਿੰਦੂ ਜੈਂਟਲਮੈਨ ਹੋਵੇ, ਤਾਂ ਕਿ ਸਾਰੇ ਲੋਕਾਂ ਨੂੰ ਆਪਾਂ ਬਰਾਬਰ ਰੱਖ ਸਕੀਏ। ਕਿਉਂਕਿ ਜਿਹੜੀ ਨਗਰ ਕੌਂਸਲ ਆ, ਇਹਦਾ ਜਿਹੜਾ ਸਾਰਾ ਕੰਮ ਆ ਉਹ ਟੈਕਸ ਤੇ ਚੱਲਦਾ, ਨਗਰ ਕੌਂਸਲ ਦੀ ਆਮਦਨ ਤੇ ਚੱਲਦਾ। ਸ਼ਹਿਰੀ ਲਗਭਗ ਵੀਹ ਤੋਂ ਛੱਬੀ ਤਰ੍ਹਾਂ ਦੇ ਟੈਕਸ ਦਿੰਦੇ ਨੇ, ਉਹੀ ਨਗਰ ਕੌਂਸਲ ਦੀ ਆਮਦਨ ਹੁੰਦੀ ਹੈ, ਉਸ ਤੋਂ ਬਾਅਦ ਸਰਕਾਰ ਦੇ ਫੰਡ ਆਉਂਦੇ ਨੇ। ਫਿਰ ਅਸੀਂ ਚਾਹੁੰਦੇ ਸੀ ਵੀ ਜਿਹੜੇ ਲੋਕ ਟੈਕਸ ਪੇਅਰ ਨੇ, ਜਿਹੜੇ ਲੋਕ ਵਪਾਰੀ ਨੇ, ਜਿਹੜੇ ਲੋਕ ਬਿਜ਼ਨਸਮੈਨ ਨੇ, ਵੀ ਜਦੋਂ ਟੈਕਸ ਉਹ ਦਿੰਦੇ ਨੇ, ਨਗਰ ਕੌਂਸਲ ਦਾ ਟੈਕਸ ਉਹ ਪੇ ਕਰਦੇ ਨੇ, ਤਾਂ ਫਿਰ ਆਪਾਂ ਕਿਉਂ ਨਾ ਉਸ ਉਹਨਾਂ ਦੇ ਵਿੱਚੋਂ ਆਪਾਂ ਨਗਰ ਕੌਂਸਲ ਦਾ ਪ੍ਰਧਾਨ ਬਣਾਇਆ ਜਾਵੇ। ਤਾਂ ਉਸੇ ਕਰਕੇ ਮੇਰੇ ਕੋਲ ਸਾਡੇ ਕੋਲ ਚਾਰ ਆਪਸ਼ਨਾਂ ਸੀਗੀਆਂ। ਗੁਰਪ੍ਰੀਤ ਮਨਚੰਦਾ ਜੀ ਸੀਗੇ, ਤਰੁਣ ਸੀਗੇ ਤੇ ਸੋਨੀਆ ਰਾਣੀ ਜੀ ਸੀਗੇ। ਗੁਰਪ੍ਰੀਤ ਮਨਚੰਦਾ ਸਾਡਾ ਆਲਰੇਡੀ ਪਹਿਲਾਂ ਹੀ ਸ਼ਹਿਰੀ ਪ੍ਰਧਾਨ ਨੇ, ਤੇ ਇੱਕ ਗਿਆਰਾਂ ਨੰਬਰ ਵਾਰਡ ਤੋਂ ਸ਼ੈਲਜਾ ਜੀ ਨੇ ਸਾਡੇ, ਉਹ ਵੀ ਸੀਗੇ। ਮੇਰੇ ਕੋਲ ਚਾਰ ਆਪਸ਼ਨਾਂ ਸੀਗੀਆਂ, ਤਾਂ ਉਹਦੇ ਚੋਂ ਗੁਰਪ੍ਰੀਤ ਮਨਚੰਦਾ ਜੀ ਪਹਿਲਾਂ ਹੀ ਸਾਡੇ ਸ਼ਹਿਰ ਦੇ ਪ੍ਰਧਾਨ ਨੇ। ਤਾਂ ਉਸ ਤੋਂ ਬਾਅਦ ਤਰੁਣ ਜੀ, ਜਦੋਂ ਇਹਨਾਂ ਨਾਲ ਗੱਲ ਹੋਈ, ਕਿਉਂਕਿ ਸਾਡੇ ਨਾਲ ਜ਼ਿਆਦਾ ਪਿਛਲੇ ਥੋੜੇ ਸਮੇਂ ਤੋਂ ਜੁੜੇ ਨੇ, ਤੇ ਗਿਆਰਾਂ ਨੰਬਰ ਵਾਰਡ ਦੇ ਵਿੱਚੋਂ ਵੀ ਸ਼ੈਲਜਾ ਗੋਇਲ ਨੇ, ਉਹ ਵੀ ਉਹਨਾਂ ਦਾ ਵੀ ਅਸੀਂ ਨਾਂ ਰეკਮੈਂਡ ਕੀਤਾ ਸੀ। ਪਰ ਇਹ ਚਾਰਾਂ ਦੇ ਵਿੱਚੋਂ ਸਾਨੂੰ ਜਿਹੜੀ ਸਹਿਮਤੀ, ਸਭ ਤੋਂ ਵੱਧ ਸਹਿਮਤੀ ਜਿਨ੍ਹਾਂ ਤੇ ਹੋਈ ਤਾਂ ਉਹ ਸੋਨੀਆ ਰਾਣੀ ਜੀ ਤੇ ਹੋਈ, ਕਿਉਂਕਿ ਇਹਨਾਂ ਦੇ ਅੰਕਲ ਪਤੀ ਜੀ ਪਵਨ ਗੁਪਤਾ ਜੀ, ਉਹ ਸਾਡੇ ਪਾਰਟੀ ਦੇ ਪੁਰਾਣੇ ਸੀਨੀਅਰ ਤੇ ਬਹੁਤ ਸਮੇਂ ਤੋਂ ਸਾਡੇ ਨਾਲ ਨੇ। ਤਾਂ ਪ੍ਰਧਾਨਗੀ ਦੀ ਚੋਣ ਦੇ ਪਿੱਛੇ ਇਹ ਸਾਡਾ ਇੱਕ ਮਕਸਦ ਰਿਹਾ। ਜਿਹੜੀ ਵਾਈਸ ਪ੍ਰਧਾਨਗੀ ਦੀ ਚੋਣ ਸੀ, ਉਹਦੇ ਵਿੱਚ ਸਾਡੇ ਕੋਲ ਬਹੁਤ ਨਾਂ ਸੀਗੇ, ਪਰ ਉਹਦੇ ਵਿੱਚੋਂ ਜਿਹੜੇ ਭਰਾ ਨੇ ਸਾਡੇ ਨੇ ਰਣਜੀਤ ਨੇ, ਜਿਨ੍ਹਾਂ ਨੇ ਚਾਹੇ ਮੈਨੂੰ ਐਮਐਲਏ ਬਣਾਉਣ ਵਾਸਤੇ ਜਾਂ ਨਗਰ ਕੌਂਸਲ ਦੇ ਵਿੱਚ ਸਭ ਤੋਂ ਮੋਹਰੀ ਰੋਲ ਨਿਭਾਇਆ ਪਿਛਲੇ ਸਾਰੇ ਇਲੈਕਸ਼ਨਾਂ ਦੇ ਵਿੱਚ, ਇਸ ਇਲੈਕਸ਼ਨ ਦੇ ਵਿੱਚ ਵੀ, ਤਾਂ ਰਣਜੀਤ ਸਿੰਘ ਬਰਾੜ, ਕਿਉਂਕਿ ਸਾਰੇ ਦੇ ਸਾਰੇ ਸਾਡੇ ਮੈਂਬਰ ਵਾਈਸ ਪ੍ਰਧਾਨ ਵਾਸਤੇ ਰਣਜੀਤ ਸਿੰਘ ਬਰਾੜ ਨਾਲ ਸਹਿਮਤ ਸੀਗੇ, ਤਾਂ ਅਸੀਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਸਾਡੀਆਂ ਦੋ ਚੋਣਾਂ ਹੋਈਆਂ ਨੇ। ਤਾਂ ਇਹਨਾਂ ਦੋਵਾਂ ਚੋਣਾਂ ਪਿੱਛੇ ਇਹ ਹੱਥ ਆ। ਤਾਂ ਬਸ ਇਹੀ ਮੇਰੀਆਂ ਤੁਹਾਨੂੰ ਮੈਂ ਆਪਣੇ ਵੱਲੋਂ ਜਿਹੜੀਆਂ ਗੱਲਾਂ ਕਰਨੀਆਂ ਸੀ ਉਹ ਕੀਤੀਆਂ ਨੇ। ਬਾਕੀ ਮੈਨੂੰ ਕੱਲੀ ਉਮੀਦ ਨਹੀਂ, ਸਾਨੂੰ ਵਿਸ਼ਵਾਸ ਵੀ ਆ ਕਿ ਜਿਹੜੀ ਇਹ ਸਾਡੀ ਪੰਦਰਾਂ ਮੈਂਬਰਾਂ ਦੀ ਟੀਮ ਹੋਊਗੀ, ਜਿਹਦੇ ਚ ਵਾਈਸ ਪ੍ਰਧਾਨ ਜੀ ਸੋਨੀਆ ਰਾਣੀ ਜੀ, ਵਾਈਸ ਪ੍ਰਧਾਨ ਰਣਜੀਤ ਬਰਾੜ, ਪ੍ਰਧਾਨ ਜੀ ਸੋਨੀਆ ਰਾਣੀ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਸਾਡੀ ਟੀਮ ਕੰਮ ਕਰੂਗੀ ਸ਼ਹਿਰ ਵਾਸਤੇ, ਉਹ ਇਹੋ ਜਿਹਾ ਕੰਮ ਕਰਾਂਗੇ ਜਿਹੜਾ ਪਹਿਲਾਂ ਕਦੇ ਕਿਸੇ ਨੇ ਨਹੀਂ ਕੀਤਾ ਹੋਣਾ। ਤਾਂ ਸਾਨੂੰ ਸਾਰੀ ਟੀਮ ਨੂੰ ਪੂਰਾ ਯਕੀਨ ਆ। ਤੇ ਮੈਂ ਅਖੀਰ ਦੇ ਵਿੱਚ ਦੁਬਾਰਾ ਫਿਰ ਐਸਡੀਐਮ ਸਾਹਿਬ ਦਾ, ਨਾਇਬ ਤਹਿਸੀਲਦਾਰ ਸਾਹਿਬ ਦਾ, ਈਓ ਸਾਹਿਬ ਦਾ ਤੇ ਸਾਡਾ ਜਿੰਨਾ ਵੀ ਆਫੀਸਰ ਦੇ ਆਫਿਸ ਦੇ ਇਸ ਦੇ EMPLOYEES ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਦੁਬਾਰਾ ਫਿਰ ਧੰਨਵਾਦ। ਹੁਣ ਤੁਹਾਡਾ ਕੋਈ ਵੀ ਸਵਾਲ ਆ ਤੁਸੀਂ ਪੁੱਛ ਸਕਦੇ ਹੋ।
ਸਰ ਸਰ ਵਿਰੋਧੀਆਂ ਵੱਲੋਂ ਸਟਾਰਟਿੰਗ ਤੋਂ ਇਲਜ਼ਾਮ ਲੱਗਦਾ ਆ ਰਿਹਾ ਕਿ ਮੋਟੀ ਰਕਮ ਲੈ ਕੇ ਜਿਹੜਾ ਹੈਗਾ ਪ੍ਰਧਾਨਗੀ ਦਿੱਤੀ ਗਈ ਹੈ, ਤੁਸੀਂ ਵਿਰੋਧੀਆਂ ਨੂੰ ਕਿਸ ਤਰ੍ਹਾਂ ਚੁੱਪ ਕਰਵਾਓਗੇ?
ਵੀਰ ਜੀ, ਮੇਰਾ ਮੇਰੀ ਜ਼ਿੰਮੇਵਾਰੀ ਮੇਰੇ ਸ਼ਹਿਰ ਦੀ ਆ, ਮੇਰੀ ਜ਼ਿੰਮੇਵਾਰੀ ਮੇਰੇ ਵਰਕਰਾਂ ਸਪੋਰਟਰਾਂ ਦੀ ਆ, ਮੇਰੀ ਜ਼ਿੰਮੇਵਾਰੀ ਮੇਰੇ ਪੰਦਰਾਂ ਐਮਸੀਆਂ ਦੀ ਆ। ਹੁਣ ਵਿਰੋਧੀ ਕੀ ਕਹਿੰਦੇ ਨੇ, ਮੈਂ ਵਿਰੋਧੀਆਂ ਦੀ ਫੇਸਬੁੱਕ ਦੇਖ ਕੇ ਤਾਂ ਆਪਦੇ ਫੈਸਲੇ ਨਹੀਂ ਲੈਂਦਾਗਾ, ਨਾ ਹੀ ਮੈਂ ਕਿਸੇ ਚੀਜ਼ ਦੀ ਪਰਵਾਹ ਕਰਦਾ। ਲੀਡਰ ਉਹ ਹੁੰਦਾ ਵੀ ਜਿਹੜਾ ਫੈਸਲਾ ਲਵੇ ਜਿਹੜਾ ਸ਼ਹਿਰ ਵਾਸੀਆਂ ਦੇ ਹੱਕ 'ਚ ਹੋਵੇ, ਤੇ ਅਸੀਂ ਉਹ ਫੈਸਲਾ ਕੀਤਾ ਜਿਹੜਾ ਸ਼ਹਿਰ ਵਾਸੀਆਂ ਦੇ ਹੱਕ 'ਚ ਆ। ਵਿਰੋਧੀ ਕੋਈ ਕੀ ਕਹਿੰਦੇ ਨੇ, ਕੋਈ ਮੈਂ ਹੁਣ ਅਸੀਂ ਨਗਰ ਕੌਂਸਲ ਦਾ ਪ੍ਰਧਾਨ ਬਣਾਉਣਾ, ਅਸੀਂ ਨਗਰ ਕੌਂਸਲ ਦਾ ਵਾਈਸ ਪ੍ਰਧਾਨ ਬਣਾਉਣਾ, ਆਪਣੇ ਅਸੀਂ ਪੰਦਰਾਂ ਐਮਸੀ ਨੇ, ਅਸੀਂ ਪੰਦਰਾਂ ਐਮਸੀ ਉਹਨਾਂ ਦੇ ਘਰੇ ਪੁੱਛਣ ਜਾਵਾਂਗੇ ਭਾਈ ਤੁਸੀਂ ਦੱਸੋ ਅਸੀਂ ਕਿਹਨੂੰ ਪ੍ਰਧਾਨ ਬਣਾਈਏ? ਅਸੀਂ ਉਹਨਾਂ ਦੇ ਘਰੇ ਪੁੱਛਣ ਜਾਵਾਂਗੇ ਵੀ ਤੁਸੀਂ ਦੱਸੋ ਭਾਈ ਅਸੀਂ ਕਿਹਨੂੰ ਵਾਈਸ ਪ੍ਰਧਾਨ ਬਣਾਈਏ? ਤਾਂ ਸਾਡੀ ਪੰਦਰਾਂ ਜਾਣੇ ਐਮਸੀਆਂ ਦੀ ਟੀਮ ਜਿਹੜੀ ਸਹਿਮਤੀ ਕਰੂਗੀ ਅਸੀਂ ਉਹ ਕਰਨਾ, ਤੇ ਅਸੀਂ ਫੈਸਲਾ ਉਹ ਲੈਣਾ ਜਿਹੜਾ ਅੰਮ੍ਰਿਤਪਾਲ ਵਾਸਤੇ ਚੰਗਾ ਜੇ ਮਾੜਾ ਨਹੀਂ ਪਤਾ, ਕਿਹਦੇ ਵਾਸਤੇ ਚੰਗਾ ਜਾਂ ਮਾੜਾ ਨਹੀਂ ਪਤਾ, ਜਿਹਨੇ ਬਣਨਾ ਉਹਦੇ ਵਾਸਤੇ ਚੰਗਾ ਜਾਂ ਮਾੜਾ ਨਹੀਂ ਪਤਾ। ਅਸੀਂ ਫੈਸਲਾ ਉਹ ਲੈਣਾ ਸ਼ਹਿਰ ਵਾਸਤੇ ਕੀ ਚੰਗਾ ਕੀ ਮਾੜਾ। ਸਾਨੂੰ ਲੱਗਿਆ ਸ਼ਹਿਰ ਵਾਸਤੇ ਇਹ ਸਾਡਾ ਜਿਹੜਾ ਫੈਸਲਾ ਇਹ ਬਹੁਤ ਵਧੀਆ ਤੇ ਬਹੁਤ ਵਧੀਆ ਨਿਕਲ ਕੇ ਆਊਗਾ। ਵਿਰੋਧੀਆਂ ਦੀ ਮੈਂ ਜ਼ਿਆਦਾ ਪਰਵਾਹ ਨਹੀਂ ਕਰਦਾ।
ਸਰ, ਹੁਣ ਪ੍ਰਧਾਨ ਬਣ ਚੁੱਕੇ ਆ ਔਰ ਸ਼ਹਿਰ ਲਈ ਸਭ ਤੋਂ ਪਹਿਲ ਦੇ ਆਧਾਰ ਤੇ ਕਿਹੜੇ ਵੱਡੇ ਕੰਮ ਹੈਗੇ ਜਿਹੜੇ ਤੁਸੀਂ ਸਟਾਰਟ ਕਰੋਗੇ?
ਅਸੀਂ ਸਾਡੇ ਵਾਸਤੇ ਸਾਰੇ ਕੰਮ ਇੰਪੋਰਟੈਂਟ ਨੇ, ਚਾਹੇ ਉਹ ਸ਼ਹਿਰ ਦੀ ਸਫਾਈ ਦਾ ਮਸਲਾ ਹੋਵੇ, ਚਾਹੇ ਡਿਵੈਲਪਮੈਂਟ ਦਾ ਮਸਲਾ ਹੋਵੇ, ਚਾਹੇ ਖੇਡ ਖੇਡ ਗਰਾਊਂਡ ਬਣਾਉਣ ਦਾ ਮਸਲਾ ਹੋਵੇ, ਚਾਹੇ ਪਾਰਕ ਬਣਾਉਣ ਦਾ ਮਸਲਾ ਹੋਵੇ, ਚਾਹੇ ਪਾਰਕਿੰਗ ਦਾ ਮਸਲਾ ਹੋਵੇ, ਚਾਹੇ ਨਗਰ ਕੌਂਸਲ ਦੀ ਸਭ ਤੋਂ ਇੰਪੋਰਟੈਂਟ ਆਮਦਨ ਵਧਾਉਣ ਦਾ ਮਸਲਾ ਹੋਵੇ। ਕਿਉਂਕਿ ਜਦੋਂ ਤੋਂ ਐਸਡੀਐਮ ਸਾਹਿਬ ਪ੍ਰਬੰਧਕ ਸੀਗੇ, ਜਦੋਂ ਤੋਂ ਮੈਂ ਪਿਛਲੇ ਡੇਢ ਦੋ ਸਾਲਾਂ ਤੋਂ ਨਗਰ ਕੌਂਸਲ ਅਸੀਂ ਸਾਂਭ ਰਹੇ ਹਾਂ, ਤਾਂ ਅਸੀਂ ਨਗਰ ਕੌਂਸਲ ਦੀ ਆਮਦਨ ਬਿਨਾਂ ਕੋਈ ਟੈਕਸ 'ਚ ਵਾਧਾ ਕੀਤੇ, ਬਿਨਾਂ ਕਿਸੇ ਬੰਦੇ ਨੂੰ ਤੰਗ ਕੀਤੇ, ਅਸੀਂ ਲਗਭਗ ਤੀਹ ਤੋਂ ਚਾਲੀ ਪਰਸੈਂਟ ਨਗਰ ਕੌਂਸਲ ਦੀ ਆਮਦਨ ਵਧਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਉਹਦੇ ਕਰਕੇ ਹੀ ਆਪਣੇ ਸ਼ਹਿਰ ਦੇ ਵਿੱਚ ਅਸੀਂ ਕਰੋੜਾਂ ਰੁਪਏ ਦਾ ਵਿਕਾਸ ਕੀਤਾ, ਡਿਵੈਲਪਮੈਂਟ ਕੀਤੀ ਆ। ਹੁਣ ਜਿਹੜਾ ਸਾਡਾ ਫਸਟ ਟੀਮ ਦਾ ਜਿਹੜਾ ਇਹਦਾ ਕੰਮ ਆ ਉਹ ਇਹ ਆ ਵੀ ਸਭ ਤੋਂ ਪਹਿਲਾਂ ਤਾਂ ਨਗਰ ਕੌਂਸਲ ਦੀ ਆਮਦਨ ਵਧਾਈ ਜਾਵੇ। ਜਦੋਂ ਹੀ ਆਮਦਨ ਵਧੂਗੀ ਫਿਰ ਅਸੀਂ ਸ਼ਹਿਰ ਵਾਸੀਆਂ ਦੇ ਕੰਮ ਕਰਾਂਗੇ। ਸੈਕੰਡ, ਨਗਰ ਕੌਂਸਲ ਦੇ ਨਾਲ ਸੰਬੰਧਿਤ ਚਾਹੇ ਉਹ ਗਰੀਬ ਪਰਿਵਾਰ ਜਿਨ੍ਹਾਂ ਦੇ ਕੱਚੇ ਘਰ ਨੇ ਪੱਕੇ ਮਕਾਨ ਬਣਾਉਣੇ ਹੋਣ, ਚਾਹੇ ਨਗਰ ਕੌਂਸਲ ਦੇ ਵਿੱਚ ਜੋ ਵੀ ਸਕੀਮ, ਚਾਹੇ ਐਨ ਓ ਸੀ ਵਾਲਾ ਨਗਰ ਕੌਂਸਲ ਦੇ ਵਿੱਚੋਂ ਜੋ ਪਰਮਿਸ਼ਨ ਮਿਲਦੀ ਆ ਉਹਦੀ, ਚਾਹੇ ਕੋਈ ਫਾਇਰ ਬ੍ਰਿਗੇਡ ਦੀ ਐਨ ਓ ਸੀ ਨਗਰ ਕੌਂਸਲ ਚੋਂ ਮਿਲਦੀ ਆ ਉਹਦੀ, ਤਾਂ ਨਗਰ ਕੌਂਸਲ ਦੇ ਨਾਲ ਸੰਬੰਧਿਤ ਜਿਹੜੇ ਵੀ ਸਾਡੇ ਸ਼ਹਿਰ ਨਿਵਾਸੀਆਂ ਦੇ ਕੰਮ ਹੋਣਗੇ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ ਇਹ ਸਾਡੀ ਟੀਮ ਕਰੂਗੀ। ਇਹ ਸਾਡਾ ਸ਼ਹਿਰ ਵਾਸਤੇ ਮੇਨ ਕੰਮ ਹੋਣਾ।
ਐਮਐਲਏ ਸਾਹਿਬ, ਇੱਕ ਸਵਾਲ ਪੁੱਛਣਾ ਸੀਗਾ ਜੀ। ਕਾਊ ਸੈਸ ਦੇ ਨਾਂ ਤੇ ਗਵਰਨਮੈਂਟ ਵੱਲੋਂ ਕਰੋੜਾਂ ਰੁਪਏ ਵਸੂਲੇ ਜਾ ਰਹੇ ਹੈ, ਪਰ ਸ਼ਹਿਰ ਅੰਦਰ ਗਾਵਾਂ ਇਕੱਠੇ ਵੱਡੀ ਭਰਮਾਰ ਹੈਗੀ ਹੈ, ਆਏ ਦਿਨ ਵੱਡੇ ਐਕਸੀਡੈਂਟ ਹੋ ਰਹੇ ਹੈ, ਇਹਦੇ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਇਹਦੇ ਬਾਰੇ ਕਹਿਣਾ ਚਾਹੋਗੇ?
ਸਰਕਾਰ ਜ਼ਰੂਰ ਕਰੋੜਾਂ ਰੁਪਏ ਲੈਂਦੀ ਆ, ਪਰ ਬਾਘੇ ਪੁਰਾਣੇ ਦਾ ਜਿਹੜਾ ਕਾਊ ਸੈਸ ਦਾ ਜਿਹੜਾ ਟੈਕਸ ਆ ਉਹ ਸਾਨੂੰ ਬਾਰਾਂ ਤੋਂ ਚੌਦਾਂ ਲੱਖ ਰੁਪਏ ਦੇ ਵਿੱਚ ਕਲੈਕਟ ਹੁੰਦਾ ਏ, ਜਿਹੜਾ ਕਿ ਪਿਛਲੇ ਸੱਤ ਅੱਠ ਸਾਲਾਂ ਤੋਂ ਜਾਂ ਮੈਨੂੰ ਲੱਗਦਾ ਮੈਨੂੰ ਯਾਦ ਨਹੀਂਗਾ ਕਦੋਂ ਕਿਸੇ ਐਮਐਲਏ ਨੇ ਜਾਂ ਕਦੋਂ ਕਿਸੇ ਨਗਰ ਕੌਂਸਲ ਦੇ ਪ੍ਰਧਾਨ ਨੇ ਉਹ ਪੈਸਾ ਕਿਤੇ ਖਰਚ ਕੀਤਾ ਹੋਵੇ। ਉਲਟਾ ਸਰਕਾਰ ਤੋਂ ਕਲੇਮ ਵੀ ਨਹੀਂ ਕੀਤਾ ਕਿਤੇ। ਤਾਂ ਅਸੀਂ ਪਹਿਲੀ ਵਾਰ ਸਾਡੇ ਈਓ ਸਾਹਿਬ ਦੀ ਹੈਲਪ ਦੇ ਨਾਲ ਅਸੀਂ ਉਹ ਕਲੇਮ ਕੀਤਾ ਸਰਕਾਰ ਤੋਂ, ਸਾਡੇ ਕੋਲੋਂ ਪੈਸੇ ਆਏ ਨੇ। ਉਹਦੇ ਵਿੱਚ ਦੋ ਤਰੀਕਿਆਂ ਦੇ ਨਾਲ ਅਸੀਂ ਪੈਸੇ ਵਰਤ ਸਕਦੇ ਹਾਂ। ਇੱਕ ਤਾਂ ਅਸੀਂ ਨਗਰ ਕੌਂਸਲ ਆਪਣੀ ਗਊਸ਼ਾਲਾ ਬਣਾਵੇ, ਉਹ ਅਸੀਂ ਨਾਂ ਨਹੀਂ ਬਣਾਉਣਾ ਚਾਹੁੰਦੇ ਕਿਉਂਕਿ ਸ਼ਹਿਰ 'ਚ ਬਹੁਤ ਗਊਸ਼ਾਲਾ ਪਹਿਲਾਂ ਹੀ ਨੇ, ਜੇ ਇੱਕ ਨਵੀਂ ਗਊਸ਼ਾਲਾ ਬਣ ਜੂ ਤਾਂ ਉਹ ਹੱਲ ਨਹੀਂ ਹੁੰਦਾ। ਦੂਜਾ ਵੀ ਜਿੰਨੀਆਂ ਪਹਿਲਾਂ ਗਊਸ਼ਾਲਾ ਬਣੀਆਂ ਹੋਈਆਂ ਨੇ ਆਪਣੇ ਸ਼ਹਿਰ ਦੇ ਵਿੱਚ, ਅਸੀਂ ਉਹਨਾਂ ਸਾਰੀਆਂ ਗਊਸ਼ਾਲਾਵਾਂ ਨੂੰ ਜਿੰਨਾ ਸਾਡੇ ਕੋਲ ਟੈਕਸ ਆ ਉਹ ਸਾਰੇ ਦੇ ਸਾਰੇ ਪੈਸੇ ਅਸੀਂ ਉਹਨਾਂ ਨੂੰ ਦੇ ਦਈਏ। ਤਾਂ ਅਸੀਂ ਇਹੀ ਪਲਾਨ ਕੀਤਾ, ਸਾਡੀ ਮੀਟਿੰਗ ਵੀ ਹੋ ਗਈ ਆ, ਹੁਣ ਸਾਡੇ ਨਵੇਂ ਪ੍ਰਧਾਨ ਜੀ, ਨਵੇਂ ਸਾਡਾ ਪੈਨਲ ਬੈਠਾ, ਤਾਂ ਸਾਡਾ ਉਹ ਮਤਾ ਪਹਿਲਾਂ ਹੀ ਪਿਆ ਹੋਇਆ। ਅਸੀਂ ਲਗਭਗ ਸ਼ਹਿਰ ਦੀਆਂ ਪੰਜ ਤੋਂ ਛੇ ਜਿਹੜੀਆਂ ਗਊਸ਼ਾਲਾਵਾਂ ਨੇ, ਜਿੰਨੀਆਂ ਸਾਰੀਆਂ ਨੇ, ਸਾਰੀਆਂ ਨੂੰ ਜਿੰਨਾ ਸਾਡੇ ਕੋਲ ਟੋਟਲ ਟੈਕਸ ਆ, ਸਾਰਾ ਜਿੰਨਾ ਸਾਡੇ ਕੋਲ ਪੈਸੇ ਨੇ ਸਾਰੇ ਵੰਡ ਕੇ ਅਸੀਂ ਉਹਨਾਂ ਗਊਸ਼ਾਲਾਵਾਂ ਨੂੰ ਸਾਰਿਆਂ ਨੂੰ ਦੇ ਦੇਣਾ ਤਾਂ ਕਿ ਉਹ ਆਪ ਪ੍ਰਬੰਧ ਕਰਨ। ਬਸ ਉਹਨਾਂ ਨਾਲ ਅਸੀਂ ਬੇਨਤੀ ਉਹਨਾਂ ਨੂੰ ਇਹੀ ਕਰਾਂਗੇ ਕਿ ਜਿਹੜੇ ਵੀ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਹੋਣਗੇ, ਤੁਸੀਂ ਉਹਨਾਂ ਦਾ ਨੰਬਰ ਲਾ ਕੇ ਤੁਸੀਂ ਆਪਣੀ ਗਊਸ਼ਾਲਾ ਦੇ ਵਿੱਚ ਲੈ ਜਾਇਆ ਕਰੋ।
ਸਰ, ਇੱਕ ਪਾਰਕ ਦਾ ਜਿਹੜਾ ਹੈਗਾ ਅ, ਵੱਡਾ ਸ਼ਹਿਰ ਦੇ ਲਈ ਲੋੜ ਹੈਗੀ ਆ ਔਰ ਸ਼ਹਿਰ ਵਾਸੀਆਂ ਦੀ ਮੰਗ ਵੀ ਹੈਗੀ, ਇਹ ਜਲਦੀ ਤੋਂ ਜਲਦੀ ਕਦੋਂ ਤੱਕ ਪੂਰਾ ਹੋ ਸਕਦਾ? ਕਿਉਂਕਿ ਲਾਰੇ ਸਾਰੀਆਂ ਸਰਕਾਰਾਂ ਹੀ ਲਾਉਂਦੀਆਂ ਆ ਰਹੀਆਂ, ਪਹਿਲਾਂ ਅਕਾਲੀ ਸਰਕਾਰ ਵੀ ਕਹਿੰਦੀ ਰਹੀ, ਕਾਂਗਰਸ ਵੀ ਕਹਿੰਦੀ ਰਹੀ, ਕਿ ਤੁਹਾਡੇ ਵੱਲੋਂ ਇਹ ਪੂਰਾ ਕੀਤਾ ਜਾਵੇ?
ਅੱਜ ਤੋਂ ਵੀਹ ਦਿਨਾਂ ਨੂੰ ਜਾਂ ਪੱਚੀ ਦਿਨਾਂ ਨੂੰ ਮੈਂ ਤੁਹਾਨੂੰ ਸ਼ਹਿਰ ਵਾਸਤੇ ਇੱਕ ਬਹੁਤ ਸੋਹਣਾ ਪਾਰਕ, ਹੁਣ ਤੁਸੀਂ ਕਹੋਗੇ ਬਣਿਆ ਕਿੱਥੋਂ, ਕਿਵੇਂ ਬਣੂ, ਕੀ ਹੋਇਆ, ਤਾਂ ਅੱਜ ਤੋਂ ਵੀਹ ਤੋਂ ਪੱਚੀ ਦਿਨਾਂ ਨੂੰ ਜਿਹੜਾ ਸਾਡੀ ਇਸ ਨਗਰ ਕੌਂਸਲ ਦੀ ਪ੍ਰਧਾਨਗੀ ਦੇ ਵਿੱਚ ਪ੍ਰਧਾਨ ਜੀ ਜਦੋਂ ਕੁਰਸੀ ਤੇ ਬੈਠਣਗੇ ਤਾਂ ਵੀਹ ਦਿਨਾਂ ਦੇ ਵਿੱਚ ਵਿੱਚ ਅਸੀਂ ਸ਼ਹਿਰ ਨਿਵਾਸੀਆਂ ਨੂੰ ਇੱਕ ਬਹੁਤ ਸੋਹਣਾ ਪਾਰਕ ਸ਼ਹਿਰ ਦੇ ਵਿਚਾਲੇ ਸਪੁਰਦ ਕਰ ਦਿਆਂਗੇ। ਤੇ ਉਸ ਦਿਨ ਜਦੋਂ ਵੀ ਉਹ ਪਾਰਕ ਬਣੂਗਾ ਤੇ ਤੁਸੀਂ ਸਾਰੇ ਮੀਡੀਆ ਵਾਲੇ ਆਇਓ ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਵੀ ਇਹ ਪਾਰਕ ਆਪਾਂ ਸ਼ਹਿਰ ਵਾਸੀਆਂ ਨੂੰ ਸਪੁਰਦ ਕਰਦੇ ਹਾਂ।
ਸੜਕਾਂ ਤੋਂ ਕੂੜੇ ਦੇ ਡੰਪ ਚੁਕਾਏ ਜਾਣਗੇ?
ਸਭ ਕੁਝ ਹੋਊਗਾ, ਸਭ ਕੁਛ।
ਹਾਂਜੀ, ਠੀਕ ਹੈ ਸਰ, thank you.